ਮੈਂ ਤੋਂ ਵਿੱਚ ਨਹੀਂ ਬੈਠਾ ਯਾਰ, ਮੇਰੀ ਗਰਦਨ ਨੂੰ ਆ
ਹਾਂਜੀ, ਭੋਲੇਨਾਥ।
ਜੈ ਹੋ।
ਕਰਾ ਜਲਦੀ ਕਰਾ ਕੇ ਕਰਾ ਕਰਾ।
ਜਿਸ ਟਾਈਮ ਅਸੀਂ ਵਾਪਸ ਆਏ ਨਾ, ਉਸ ਟਾਈਮ ਬਾਰਿਸ਼ ਨਹੀਂ ਹੋਈ।
ਚੜ੍ਹਦੇ ਜ਼ੋਰ ਘੱਟ ਲੱਗਦਾ, ਉਤਰਦੇ ਜ਼ੋਰ ਵੱਧ ਲੱਗਦਾ। ਆ ਕਹਿੰਦਾ ਉੱਤਰ ਚੜ੍ਹਨਾ ਔਖਾ ਵੀ।
ਅੱਜ ਅਸੀਂ ਜਾ ਰਹੇ ਹਾਂ ਜੀ ਦਿੱਲੀ, ਮੇਰੇ ਚਾਚਾ ਜੀ ਨੂੰ ਛੱਡਣ, ਜੋ ਕਿ ਆਸਟ੍ਰੇਲੀਆ ਜਾ ਰਹੇ ਨੇ। ਅਸੀਂ ਸਾਰੇ ਬੈਠੇ ਹਾਂ, ਚਾਹ ਦਾ ਆਨੰਦ ਮਾਣ ਰਹੇ ਹਾਂ, ਰੋਟੀ ਖਾ ਰਹੇ ਹਾਂ ਨਾਲ ਚਾਹ ਦੇ ਜੀ। ਤੇ ਰੋਟੀ ਖਾਣ ਤੋਂ ਬਾਅਦ ਅਸੀਂ ਦਿੱਲੀ ਚੱਲ ਜਾਂਗੇ। ਦਿੱਲੀ ਚਾਚਾ ਜੀ ਨੂੰ ਛੱਡ ਕੇ ਆਉਣਾ ਸਾਡੇ, ਉਹ ਬੈਠੇ ਨੇ ਸਾਹਮਣੇ। ਆਓ ਜੀ, ਉਹ ਬੈਠੇ ਨੇ ਸਾਡੇ ਚਾਚਾ ਜੀ ਚਾਹ।
ਮਿਲਦੇ ਆ ਜੀ ਅੱਗੇ ਜਾ ਕੇ, ਦਿਖਾਉਣੇ ਆ ਤੁਹਾਨੂੰ ਸਾਰਾ ਕੁਝ ਦਿੱਲੀ ਏਅਰਪੋਰਟ। ਅਸੀਂ ਪਹੁੰਚੇ ਜੀ ਸਹਾਰਨ ਹਾਈਵੇ ਹੋਟਲ ਵਿੱਚ। ਹੁਣ ਅਸੀਂ ਚੱਲਿਆ ਦਿੱਲੀ ਨੂੰ, ਅੱਗੇ ਤੁਹਾਨੂੰ ਦਿਖਾਉਣੇ ਆ ਜਾ ਕੇ, ਠੀਕ ਹੈ ਜੀ।
ਮੌਸਮ ਬੜਾ ਬਾਹਲਾ ਹੀ ਘੈਂਟ ਹੋਇਆ ਪਿਆ।
ਰੋਟੀ ਪਾਣੀ ਖਾ ਕੇ ਸਾਡੀ ਪੂਰੀ ਤਿਆਰੀ ਹੈ ਜੀ, ਹੁਣ ਅਸੀਂ ਬੈਠ ਰਹੇ ਹਾਂ ਗੱਡੀ 'ਚ।
ਦੋ ਘੰਟੇ ਤੱਕ ਅਸੀਂ ਪੈਗ ਵੀ ਲਾਵਾਂਗੇ, ਉਹ ਵੀ ਦਿਖਾਉਣੇ ਆ ਤੁਹਾਨੂੰ, ਪੈਗ ਵੀ ਲਾਵਾਂਗੇ।
ਅੱਗੇ ਜਾ ਕੇ
No bro, everything is ready.
ਅਸੀਂ ਪਹੁੰਚ ਗਏ ਆ ਜੀ ਦਿੱਲੀ ਏਅਰਪੋਰਟ। ਮੇਰੇ ਡੈਡੀ ਨੂੰ ਛੱਡਣ, ਉਹ ਜਾ ਰਿਹਾ ਆਸਟ੍ਰੇਲੀਆ ਪੱਚੀ ਦਿਨਾਂ ਵਾਸਤੇ। ਇਹ ਮੈਂ ਆ, ਆ ਮੇਰਾ ਆੜੀ ਆ, ਆ ਗੂਗੀ ਆ। ਗੂਗੀ ਦੇ ਮੁੱਚਾਂ ਨੂੰ ਗੇੜਾ ਕੇਰਾ। ਪਹੁੰਚ ਗਏ ਏਅਰਪੋਰਟ ਆਪਾਂ।
ਏਅਰਪੋਰਟ ਪਹੁੰਚ ਗਏ ਜੀ, ਸਾਡੇ ਚਾਚਾ ਜੀ ਨੂੰ ਛੱਡਣ ਅਸੀਂ।
ਪੈਗ ਲਾ ਲਏ ਦੋ ਦੋ?
ਨਹੀਂ ਜੀ, ਆਪਾਂ ਡਰਿੰਕ ਨਹੀਂ ਕਰਦੇ ਵੀਰੇ।
ਵੈਸ਼ਨੂੰ ਆ ਤੂੰ?
ਸ਼ੁੱਧ ਵੈਸ਼ਨੂੰ ਵੀਰੇ।
ਕਿਹੜੇ ਬਾਬੇ ਦਾ ਭਗਤ ਆ?
ਆਪਾਂ ਨਾਨਕ ਦੇ।
ਹਾਂ। ਅੱਛਾ, ਚਲ ਮੈਟਰੋ ਸਟੇਸ਼ਨ ਵੀ ਦਿਖਾ ਦਈਏ ਆਪਾਂ। ਇਹ ਦਿੱਲੀ ਦਾ ਮੈਟਰੋ ਸਟੇਸ਼ਨ ਆ ਗਿਆ ਜੀ ਏਅਰਪੋਰਟ ਦੇ ਨਾਲ ਹੀ। ਚਲੋ ਜੀ, ਹੁਣ ਏਅਰਪੋਰਟ ਟਰਮੀਨਲ ਤਿੰਨ ਤੇ ਜਾ ਰਹੇ ਹਾਂ ਅਸੀਂ। ਬਾਕੀ ਤੁਹਾਨੂੰ ਜਾ ਕੇ ਦਿਖਾਉਣੇ ਆ ਕੁਛ। ਗੋਗੀ ਨੂੰ ਫੋਨ ਆ ਗਿਆ ਜੀ।
ਵੈਰੀ ਬਿਜ਼ੀ ਚੱਲ ਰਿਹਾ ਜੀ।
ਬਹੁਤ ਖੁਸ਼ ਆ ਗੋਗੀ, ਦੇਖੋ ਜੀ।
ਲੱਭ ਰਿਹਾ ਜੀ ਪੂਰਾ ਲੱਭ।
ਅੱਜ ਜਿੰਨਾ ਖੁਸ਼ ਕਦੇ ਨਹੀਂ ਦੇਖਿਆ ਇਹ।
ਹਾਂਜੀ ਗੁੱਗੀ ਜੀ, ਕੀ ਰਿਵਿਊ ਆ ਤੁਹਾਡਾ ਏਅਰਪੋਰਟ ਤੇ ਆ ਕੇ ਇੱਥੇ?
ਬਹੁਤ ਸੋਹਣਾ ਵੀਰੇ, ਬਹੁਤ ਵਧੀਆ ਲੱਗ ਰਿਹਾ।
ਉੱਚੀ ਬੋਲ ਮਾੜਾ ਜਿਹਾ, ਸੁਣ ਤਾਂ ਨਹੀਂ।
ਸਾਹਮਣੇ ਵੀਰੇ ਬੋਲੋਗੇ ਫਿਰ ਤਾਂ ਕੁਛ
ਐਨ ਹੌਲੀ ਬੋਲ ਵੀਰੇ, ਉੱਚੀ ਬੋਲ ਉੱਚੀ।
ਉਰੇ ਗਾਹਕ ਕਿੰਨਾ ਕੋਈ
ਬਹੁਤ ਸੋਹਣਾ ਲੱਗ ਰਿਹਾ ਵੀਰੇ, ਬਹੁਤ ਵਧੀਆ, ਬੜੇ ਸੋਹਣੀ ਰੌਣਕ ਆ ਉਰੇ ਬਹੁਤ। ਦੇਖੋ ਆਪਣੇ ਪੰਜਾਬੀ ਭਰਾ ਕਿੰਨੇ ਜਾਣੇ।
ਇਹਦੀ ਹਾਲੇ ਆਵਾਜ਼ ਘੱਟ ਨਿਕਲ ਰਹੀ ਹੈ ਜੀ।
ਹੈਗੇ ਨੇ ਆਪਣੀ ਦੁਕਾਨ ਤੇ।
ਆ ਸਾਡੇ ਜੀਤ ਵੀਰ ਜੀ ਦੱਸਣਗੇ। ਦੱਸੋ ਜੀ, ਕਿਹੋ ਜਿਹਾ ਰਿਵਿਊ ਆ ਤੁਹਾਡਾ ਇੱਥੇ ਆ ਕੇ?
ਬਹੁਤ ਸੋਹਣਾ ਲੱਗ ਰਿਹਾ ਵੀਰੇ, ਅਸੀਂ ਤਾਂ ਪੰਜਵੀਂ ਛੇਵੀਂ ਵਾਰੀ ਆ ਰਹੇ ਆ, ਰੌਣਕਾਂ ਲੱਗੀਆਂ ਪਈਆਂ ਨੇ, ਭੀੜ ਭੜੱਕਾ, ਨਜ਼ਾਰੇ ਆ ਰਹੇ
ਰੌਣਕਾਂ ਲੱਗੀਆਂ ਹੋਈਆਂ ਨੇ।
ਮੇਲਾ ਵੀਰੇ,
ਨੇ।
ਬਾਕੀ ਦੇਖੋ ਮਾਹੌਲ ਆਲੇ ਦੁਆਲੇ ਦਾ, ਕਿਵੇਂ
ਮੇਲਾ ਮੇਲਾ ਦੇਖਣਾ।
ਰਿਵਿਊ ਦਿਖਾ ਦੇ ਆਲੇ ਦੁਆਲੇ ਦਾ।
ਕੀੜੀਆਂ ਵਾਂਗੂ ਲੋਕ ਫਿਰਦੇ ਨੇ। ਦੇਖੋ ਜੀ ਦੇਖੋ।
ਮੂਹਰੇ ਹੱਥ ਲਾ ਲਾ ਤੂੰ। ਰੋਕ ਨਹੀਂ
ਲਓ ਜੀ, ਆ ਸਾਡੇ ਚਾਚਾ ਜੀ ਚੱਲੇ ਬਾਹਰ ਆਸਟ੍ਰੇਲੀਆ, ਸਾਡੇ ਬ੍ਰਦਰ ਕੋਲੇ, ਲਵਪ੍ਰੀਤ ਕੋਲੇ।
ਦੇਖੋ ਜੀ ਸਾਡੇ ਚਾਚਾ ਜੀ ਚੱਲੇ, ਬਾਏ ਆਸਟ੍ਰੇਲੀਆ,
ਇਹਨਾਂ ਨੂੰ ਅਸੀਂ ਕਰਨ ਜਾਣਾ ਵਿਦਾ ਹੁਣ।
ਲਵਪ੍ਰੀਤ ਲਵੇ ਆਸਟ੍ਰੇਲੀਆ।
ਇਹ ਲਾ ਕੇ ਆਉਣਗੇ ਇੱਥੇ ਪੱਚੀ ਛੱਬੀ ਦਿਨ।
ਉਹ ਘੁੰਮਣ ਜਾ ਰਹੇ ਨੇ ਜੀ, ਇੰਜੋਏ ਕਰਨਗੇ।
ਦੇਖਦੇ ਆ ਨਾ ਦਿਲ ਲੱਗਦਾ ਕਿ ਨਹੀਂ ਉੱਥੇ। ਗਏ ਤਾਂ ਦੂਜੀ ਵਾਰ ਨੇ, ਪਹਿਲਾਂ ਵੀਹ ਕੁ ਦਿਨਾਂ 'ਚ ਵਾਪਸ ਆ ਗਏ ਤੇ।
ਪਿਛਲੀ ਵਾਰੀ ਵੀ ਇਹਨਾਂ ਦਾ ਮਨ ਨਹੀਂ ਲੱਗਿਆ ਹੈਗਾ, ਵੀਹ ਕੁ ਦਿਨਾਂ 'ਚ ਵਾਪਸ ਆ ਗਏ ਤੇ ਟਿਕਟ ਕਰਾ ਕੇ ਕਹਿੰਦੇ ਸਾਡਾ ਦਿਲ ਨਹੀਂ ਲੱਗਿਆ ਹੈਗਾ। ਐਤਕੀ ਦੇਖਦੇ ਆ ਕੀ ਬਣਦਾ ਇਹਨਾਂ ਦਾ, ਇਹਦਾ ਲਾਉਂਦੇ ਨੇ ਕਿ ਨਹੀਂ ਲਾਉਂਦੇ।
ਲਓ ਜੀ, ਚੈਕਿੰਗ ਹੋ ਗਈ, ਚੈੱਕ ਰਿਪੋਰਟਰ ਤੇ, it's okay everything and now go.
ਲੈ ਵੀ ਚਾਚਾ, bye bye.
Okay, bye bye ਹੋ ਚੁੱਕੀ ਹੈ ਸਾਡੀ।
ਉਹ ਲੱਗ ਗਈ। ਚਲੋ ਜੀ, ਹੋ ਗਿਆ ਸਾਰਾ ਕੁਝ ਓਕੇ, ਬਾਏ।
ਹੋ ਗਿਆ ਸਾਡਾ ਚੱਕਦਾ ਸਮਾਨ, ਓਕੇ ਬਾਏ ਬਾਏ ਕਰ ਚੁੱਕਿਆ, ਬਾਏ, ਸੀ ਯੂ।
ਆਹ ਦੇਖੋ ਜੀ, ਕਿੱਡੇ ਕਿੱਡੇ ਫਰ ਲੱਗੇ ਹੋਏ ਨੇ ਪੱਖੇ ਦੇ।
ਹਾਏ ਕੱਡੇ ਕੱਡੇ ਫਰ, ਕੱਡਾ ਪੱਖਾ ਅੱਡ।
ਇਹ ਇਹ ਦਸ ਫਰ ਫਰ ਵਾਲਾ ਪੱਖਾ ਹੀ ਆ, ਇਹਦਾ ਅਸੀਂ ਪਹਿਲੀ ਵਾਰ ਦੇਖਿਆ ਜੀ।
ਦਸ ਫਰ ਨੇ ਜੀ ਕਹਿੰਦੇ ਇਹਦੇ, ਦਸ ਫਰਾਂ ਵਾਲਾ ਪੱਖਾ ਇਹ ਏਅਰਪੋਰਟ ਤੇ ਸਾਰੇ ਕਿਤੇ ਹਵਾ ਮਾਰਦਾ। ਲੋਕ ਕਹਿੰਦੇ ਉੜਨ ਵਾਲੇ ਕਰ ਰੱਖੇ ਨੇ।
ਸਾਡੀਆਂ ਡੋਕੀਆਂ ਡਾਦੀਆਂ ਨੇ।
ਦੇਖੋ ਜੀ, ਏਅਰਪੋਰਟ ਤੇ ਸਾਡਾ ਵੱਡਾ ਬਿਜ਼ਨਸ ਖੋਲਿਆ ਪਿਆ, ਫਰਿੱਜ ਲਾਇਆ ਪਿਆ। ਕਿਸੇ ਨੂੰ ਠੰਡਾ ਠੰਡਾ ਪਾਣੀ ਕੁਝ ਵੀ ਚਾਹੀਦਾ ਐਮ ਆਰ ਪੀ ਤੇ, ਟਰਮੀਨਲ ਥ੍ਰੀ ਤੇ, ਟਰਮੀਨਲ ਥ੍ਰੀ ਤੇ ਜਦੋਂ ਵੀ ਤੁਸੀਂ ਆਓ ਸਾਡੇ ਲਵੇ ਵਿਜ਼ਿਟ ਕਰੋ। ਲਓ ਜੀ ਵੀਰਿਓ, ਅਸੀਂ ਚੱਲਿਆ ਦਿੱਲੀ ਏਅਰਪੋਰਟ ਤੋਂ ਵਾਪਸ ਹੁਣ ਘਰ ਨੂੰ। ਬਾਕੀ ਤੁਹਾਨੂੰ ਰਾਸਤੇ ਦੀ ਅਪਡੇਟ ਦੇਵਾਂਗੇ, ਰਾਸਤੇ ਦੇ ਵਿੱਚ ਰੁਕਦੇ ਆ, ਕੀ ਖਾਂਦੇ ਪੀਂਦੇ ਆ, ਕੀ ਹਰਕਤਾਂ ਕਰਦੇ ਆ। ਠੀਕ ਆ ਜੀ, ਮਿਲਦੇ ਆ ਅੱਗੇ। ਤੁਰੇ ਵਿਚਾਰੇ ਗਰਲਾਲ।
ਪਹਿਲਾਂ ਤਾਂ ਇੱਕ ਕਰਨ ਲੱਗਿਆ ਸੀਗਾ, ਪਹਿਲਾਂ ਇੱਕ ਕਰਨ।